ਜਿਵੇਂ ਕਿ ਅੱਜ ਕੈਨੇਡਾ ਸਰਕਾਰ ਦੇ ਵੱਲੋਂ ਵੱਡਾ ਝਟਕਾ ਦਿੱਤਾ ਹੈ, ਸਟੂਡੈਂਟਸ ਦੇ ਵੀਜ਼ਿਆਂ ਦੇ ਉੱਤੇ 2 ਸਾਲ ਦੀ ਰੋਕ ਲਗਾ ਦਿੱਤੀ ਹੈ। ਕਿਤੇ ਨਾ ਕਿਤੇ ਵੱਡਾ ਝਟਕਾ ਜਿਹੜਾ ਸਾਬਿਤ ਹੋਵੇਗਾ। ਸੋ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਕੈਨੇਡਾ ਤੋਂ ਇਮੀਗ੍ਰੇਸ਼ਨ ਮਾਹਿਰ ਜਗਪ੍ਰੀਤ ਸਿੰਘ ਜੁੜੇ ਨੇ, ਗੱਲਬਾਤ ਕਰ ਲੈਂਦੇ ਕਿਵੇਂ ਇਹ ਫੈਸਲੇ ਨੂੰ ਦੇਖਦੇ ਆ ਜੋ ਕੈਨੇਡਾ ਸਰਕਾਰ ਦੇ ਵੱਲੋਂ ਲਿਆ ਗਿਆ ਹੈ।
ਡੇਲੀ ਪੋਸਟ ਦੇ ਸਾਰੇ ਵੀਵਰਸ ਲਈ ਨੂੰ ਮੇਰੀ ਸਤਿ ਸ਼੍ਰੀ ਅਕਾਲ ਔਰ thanks for giving me a chance to speak on this.
ਜੀ ਜੀ।
ਮੈਨੂੰ ਮੌਕਾ ਦਿੱਤਾ ਤੁਸੀਂ ਗੱਲ ਕਰਨ ਦਾ ਇਹਦੇ ਤੇ।
ਜੀ।
ਐਕਚੁਅਲੀ ਇਹ ਕਾਫੀ ਦੇਰ ਤੋਂ ਇਹ ਪਲਾਨ ਚੱਲ ਰਿਹਾ ਸੀ ਔਰ ਇਹ ਥੋੜਾ ਜਿਹੜੀ ਸਰਕਾਰ ਹੈ, ਕੈਨੇਡਾ ਸਰਕਾਰ, ਉਹ ਉਹਨਾਂ ਦੇ ਮਤਲਬ ਹਰ ਇੱਕ ਬੰਦੇ ਦੇ ਨੌਲੇਜ ਸੀਗਾ ਕਿ ਇਹ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਇਸ ਚੀਜ਼ ਨਾਲ, ਜਿਹੜਾ ਕਿ ਇਹ ਚੈੱਕ ਨਹੀਂ ਕਰ ਰਹੇ, ਪਰ ਇਹਨਾਂ ਨੇ ਕਾਫੀ ਲੇਟ ਡਿਸੀਜਨ ਲਿੱਤਾ ਤੇ ਮੇਰੇ ਹਿਸਾਬ ਨਾਲ ਜਿਵੇਂ ਇਸ ਟਾਈਮ ਤੇ ਤਾਂ ਪੈਨਿਕ ਸਿਚੁਏਸ਼ਨ ਹੋ ਚੁੱਕੀ ਸੀ, ਇਹ ਡਿਸੀਜਨ ਇਸ ਤੋਂ ਅੱਗੇ ਇਹ ਪਾ ਵੀ ਨਹੀਂ ਸੀ ਸਕਦੇ।
ਹੂੰ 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 ਜੀ। ਕੀ ਲੱਗਦਾ ਕਿ ਇਹ ਫੈਸਲੇ ਦੇ ਨਾਲ ਬਹੁਤ ਸਾਰੇ ਆਈਲੈਟ ਸੈਂਟਰ ਵੀ ਆ ਚੱਲਦੇ ਆ, ਕਈਆਂ ਦਾ ਰੋਜ਼ਗਾਰ ਆਈਲੈਟ ਸੈਂਟਰ ਦੇ ਉੱਤੇ ਟਿਕਿਆ ਹੈ, ਲੱਗਦਾ ਕਿ ਇਹ ਬੰਦ ਹੋ ਜਾਣਗੇ?
ਹੁਣ ਦੇਖੋ, ਇਹ ਚੀਜ਼ ਜੇ ਤੁਸੀਂ ਓਵਰਆਲ ਦੇਖਦੇ ਹੋ ਤੇ ਇਹ ਬੱਚਿਆਂ ਲਈ ਚੰਗੀ ਹੈ।
ਹੂੰ ਹੂੰ
ਆਈਲੈਟਸ ਸੈਂਟਰ ਹੋਣ ਜਾਂ ਕੈਨੇਡਾ ਦੇ ਕਾਲਜ ਹੋਣ, ਇਹ ਕਮਰਸ਼ੀਅਲ ਗੱਲ ਤੁਸੀਂ ਕਰੋਗੇ ਤੇ ਮੈਂ ਕਹਾਂਗਾ ਕਿ ਹਾਂ, ਉਹਨਾਂ ਤੇ ਡੈਂਟ ਪਏਗਾ।
ਹੂੰ ਹੂੰ ਹੂੰ
ਪਰ ਤੁਸੀਂ ਇਹ ਦੇਖੋ ਕਿ ਜਿਹੜੇ ਬੱਚੇ ਇਹਨਾਂ ਹਾਲਾਤਾਂ 'ਚ, ਜਿਨ੍ਹਾਂ ਨੂੰ ਪਤਾ ਨਹੀਂ ਸੀ ਕਿ ਇੱਥੇ ਕੀ ਸਿਚੁਏਸ਼ਨ ਹੋ ਰਹੀ ਹੈ ਔਰ ਹੋਰ ਕਿੰਨੀ ਖਰਾਬ ਹੋਣ ਜਾ ਰਹੀ ਹੈ, ਤੇ ਅਸੀਂ ਜਿਹੜਾ ਇੰਨੇ ਪੂਰੇ ਸਾਲ ਡੇਢ ਤੋਂ ਦੇਖ ਰਹੇ ਹਾਂ ਕਿ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਕੋਈ ਇਸ਼ੂ ਆ ਰਿਹਾ, ਉਸ ਚੀਜ਼ ਨੂੰ ਕੋਈ ਸੀਰੀਅਸਲੀ ਲੈ ਨਹੀਂ ਰਿਹਾ।
ਹੂੰ ਹੂੰ ਜੀ।
ਇੱਕ ਭੇਡ ਚਾਲ ਬਣੀ ਹੋਈ ਹੈ ਤੇ ਉਹਦੇ ਉੱਤੇ ਚੱਲੀ ਜਾ ਰਹੇ ਨੇ।
ਹੂੰ
ਪਰ ਇਹ ਸਮਝ ਲਓ ਕਿ ਇੱਕ ਕਰੈਕਸ਼ਨ ਹੈ ਜਿਹੜੀ ਕਿ ਬਹੁਤ ਜ਼ਰੂਰੀ ਚਾਹੀਦੀ ਸੀਗੀ ਇਹ ਕਰੈਕਸ਼ਨ।
ਜੀ। ਹੂੰ ਜੀ ਜੀ। ਸਰ, ਮੈਂ ਇੱਕ ਆ ਵੀ ਸਵਾਲ ਪੁੱਛਾਂਗੀ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ, ਜੇ ਗੱਲ ਕਰੀਏ ਪੰਜਾਬੀ ਨੌਜਵਾਨ ਦੀ, ਭਵਿੱਖ ਆਪਣਾ ਸਹੀ ਬਣਾਉਣ ਦੇ ਲਈ, ਵਧੀਆ ਕਰਨ ਲਈ ਕੈਨੇਡਾ ਜਾਂਦੇ ਆ, ਪਰ ਜੇ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਪਬਲਿਕ ਪ੍ਰਾਈਵੇਟ ਕਾਲਜ ਕਿਉਂ ਬੰਦ ਕੀਤੇ ਗਏ ਆ?
ਹਾਂ, ਹੁਣ ਬੇਸਿਕਲੀ ਕੀ ਸੀ ਕਿ ਇਹ ਅਲਾਇੰਸ ਜਿਹੜਾ ਸੀ, ਪਬਲਿਕ ਪ੍ਰਾਈਵੇਟ ਕਾਲਜ ਦਾ ਅਲਾਇੰਸ, ਇਹ ਇੱਕ ਆਈਵਾਸ਼ ਜ਼ਿਆਦਾ ਸੀ ਔਰ ਐਕਚੁਅਲ ਦੇ ਵਿੱਚ ਡਿਲੀਵਰੀ ਘੱਟ ਹੋ ਰਹੀ ਸੀ।
ਹੂੰ ਹੂੰ
ਜਿਵੇਂ ਤੁਸੀਂ ਸਮਝ ਸਕਦੇ ਹੋ ਕਿ ਬੱਚਿਆਂ ਲਈ ਇੱਕ ਰਾਹ ਕੱਢਿਆ ਗਿਆ ਸੀ ਕਿ ਜਿਹਦੇ ਨਾਲ ਉਹ ਆਪਣਾ ਕਿ ਵੀ ਉਹਨਾਂ ਨੂੰ ਜ਼ਿਆਦਾ ਅਟਰੈਕਟ ਕੀਤਾ ਜਾਏ, ਵੱਡੇ ਮਤਲਬ ਓਨਟਾਰੀਓ ਪ੍ਰੋਵਿੰਸ, BC, British Columbia ਦੇ ਵਿੱਚ ਇੱਥੇ ਜ਼ਿਆਦਾ ਸੀਗੇ ਇਹ ਕਾਲਜ, ਤਾਂ ਕਿ ਕਿਉਂਕਿ ਲੋਕੀ ਇੱਥੇ ਆਉਣਾ ਚਾਹੁੰਦੇ ਸੀ, ਤੇ ਉਹਨਾਂ ਨੇ ਇੱਕ ਰਾਹ ਕੱਢਿਆ ਸੀ ਕਿ ਪ੍ਰਾਈਵੇਟ ਵਾਲਿਆਂ ਨੂੰ ਇੱਕ ਲੀਵਰੇਜ ਪ੍ਰੋਵਿੰਸ ਵਾਲਿਆਂ ਨੇ ਦੇ ਦਿੱਤੀ ਕਿ ਤੁਸੀਂ ਪ੍ਰਾਈਵੇਟ ਕਾਲਜ ਦੇ ਨਾਲ ਕੋਲੈਬੋਰੇਸ਼ਨ ਕਰਕੇ ਤੇ ਤੁਸੀਂ ਇਹਨਾਂ ਨੂੰ ਵੀ ਉਹ ਮਤਲਬ ਸਟੱਡੀ ਪਰਮਿਟ ਦਿਓ, ਜਿਹਦਾ ਅੱਗੋਂ ਵਰਕ ਪਰਮਿਟ ਦੇ ਵਿੱਚ ਬੱਚੇ ਕਨਵਰਟ ਕਰਾ ਸਕਣ।
ਹੂੰ ਜੀ। ਹਾਂ। ਹੂੰ ਹੂੰ
ਇਹ ਤੁਸੀਂ ਮਤਲਬ ਇਹ ਸਮਝ ਲਓ ਕਿ ਇਹ ਇੱਕ ਜਸਟ ਇੱਕ ਮਤਲਬ ਕਿ ਬੱਚਿਆਂ ਲਈ, ਬੱਚਿਆਂ ਨੂੰ ਅਟਰੈਕਟ ਕਰਨ ਲਈ ਜਾਂ ਹੋਰ ਬੱਚਿਆਂ ਨੂੰ ਅਕੋਮੋਡੇਟ ਕਰਨ ਲਈ ਇੱਕ ਮਤਲਬ ਇੱਕ ਰਾਹ ਕੱਢਿਆ ਗਿਆ ਸੀ, ਜਿਹੜਾ ਕਿ ਐਕਚੁਅਲ ਚ ਵਾਸ ਨਾਟ ਫੇਅਰ। ਕਾਰਨ ਕੀ ਸੀ ਕਿ ਉਹਨਾਂ ਕਾਲਜ ਦੇ ਵਿੱਚ ਟੀਚਰਸ ਦੀ ਕੁਆਲਿਟੀ, ਉਹਨਾਂ ਕਾਲਜ ਦੇ ਵਿੱਚ study ਦਾ ਪ੍ਰੋਗਰਾਮ, ਜਿਹੜਾ ਕਿ ਹਾਲਾਂਕਿ ਪ੍ਰਾਈਵੇਟ ਪਬਲਿਕ ਕਾਲਜ ਵਾਲੇ ਹੀ ਉਹਨੂੰ ਦਿੰਦੇ ਸੀ, ਪਰ ਉਹ ਕਿੰਨਾ ਕੁ ਇੰਪਲੀਮੈਂਟ ਹੁੰਦਾ ਸੀ, ਉਹਨਾਂ ਤੇ ਕੋਈ ਚੈੱਕ ਨਹੀਂ ਸੀਗਾ।
ਜੀ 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 ਜਗਪ੍ਰੀਤ ਜੀ, ਮੇਰਾ ਇੱਕ ਹੋਰ ਸਵਾਲ ਹੈ ਕਿ ਮੋਸਟਲੀ ਜਿਹੜੇ ਬੱਚੇ ਆ ਪ੍ਰੈਫਰ ਕਰਦੇ ਆ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ, ਇਹ ਉਹਨਾਂ ਦਾ ਕਿਉਂ ਮਤਲਬ ਫਸਟ ਪ੍ਰਾਇਓਰਟੀ ਰਹਿੰਦੀ ਹੈ? ਐਡਵਾਂਟੇਜਸ ਕੀ ਹੈ ਇਹਦੀ?
ਦੇਖੋ, ਮੇਜਰਲੀ ਤਾਂ ਇਹਦਾ ਡਿਸਐਡਵਾਂਟੇਜ ਹੀ ਹੈ ਜੀ ਬੱਚਿਆਂ ਨੂੰ, ਪਰ ਉਹਨਾਂ ਨੂੰ ਇਹ ਪਤਾ ਨਹੀਂ ਹੈ। ਹੁਣ ਜਿੰਨੇ ਤੁਸੀਂ ਦੇਖੋ ਇਹ ਪ੍ਰਾਈਵੇਟ ਪਬਲਿਕ ਜਿਹੜੇ ਅਲਾਇੰਸ ਵਾਲੇ ਕਾਲਜਸ ਨੇ, ਉਹ ਮੋਸਟਲੀ ਜਿਹੜੇ ਨੇ ਉਹ ਇਹਨਾਂ ਦੋ ਪ੍ਰੋਵਿੰਸਸ ਦੇ ਵਿੱਚ ਨੇ, ਤੇ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਇਹਨਾਂ ਕਾਲਜਸ ਵੱਲ ਅਟਰੈਕਟ ਕੀਤਾ ਜਾਂਦਾ ਕਿ। ਔਰ ਦੂਸਰਾ ਇਹ ਤਾਂ ਚਲੋ ਜਿਹੜੇ ਕੰਸਲਟੈਂਟ ਕਰਦੇ ਨੇ ਉਹ ਕਰਦੇ ਵੀ ਨੇ, ਫਿਰ ਮੋਸਟਲੀ ਕੀ ਹੁੰਦਾ ਕਿ ਬੱਚਿਆਂ ਦੇ ਜਿਹੜੇ ਨੋਨ ਬੰਦੇ ਹੁੰਦੇ ਨੇ ਉਹ ਜਾਂ ਓਨਟਾਰੀਓ ਬੈਠੇ ਆ ਜਾਂ BC ਬੈਠੇ ਆ, ਤੇ ਉਹਨਾਂ ਨੂੰ ਹੁੰਦਾ ਕਿ ਚਲੋ ਜੀ ਮੈਂ ਜਾਵਾਂਗਾ ਉੱਥੇ ਤੇ ਮੈਨੂੰ ਉਹ ਮਿਲ ਜਾਣਗੇ ਤੇ ਚਲੋ ਮੇਰਾ ਇਨੀਸ਼ੀਅਲ ਜਿਹੜਾ ਹੈ 10-15 ਦਿਨ ਦਾ ਜਿਹੜਾ ਹੈ ਉਹ ਸਿਸਟਮ ਉਹ ਸੈੱਟ ਕਰ ਦੇਣਗੇ। ਪਰ ਤੁਸੀਂ ਦੇਖੋ ਕਿ ਇੰਨੀ ਕੁ ਸੈਟਿੰਗ ਦੇ ਚੱਕਰ 'ਚ ਉਹ ਆਪਣੇ ਲਈ ਇੱਕ ਬਹੁਤ ਵੱਡਾ ਇੱਕ ਪ੍ਰੋਬਲਮ ਕ੍ਰੀਏਟ ਕਰਦੇ ਆ। ਰੀਜ਼ਨ ਕਿ ਬ੍ਰਿਟਿਸ਼ ਕੋਲੰਬੀਆ ਔਰ ਓਨਟਾਰੀਓ ਦੇ ਵਿੱਚ ਜਿਹੜੇ ਪ੍ਰੋਵਿੰਸ਼ੀਅਲ ਪ੍ਰੋਗਰਾਮਸ ਨੇ ਉਹ ਹਾਈਲੀ ਹੀ ਕੰਪੀਟੀਟਿਵ ਨੇ, ਤੇ ਬੱਚਿਆਂ ਨੂੰ ਉਹਦੇ ਚ PR ਹੋਣ ਦਾ ਜਿਹੜਾ ਹੈ ਉਹ ਚਾਂਸ ਆਲਮੋਸਟ 50% ਰਹਿ ਜਾਂਦਾ ਬਜਾਏ ਕਿ ਬਾਕੀ ਪ੍ਰੋਵਿੰਸਸ ਦੇ। ਔਰ ਫੈਡਰਲ ਦੇ ਵਿੱਚ ਜਿਹੜਾ ਅੱਜ ਦਾ ਸਕੋਰ ਆ ਰਿਹਾ ਐਕਸਪ੍ਰੈਸ ਐਂਟਰੀ ਦਾ 500 ਕ੍ਰਾਸ ਕਰ ਰਿਹਾ, ਤੇ ਤੁਸੀਂ ਸਮਝ ਸਕਦੇ ਹੋ ਕਿ ਪਲੱਸ 2 ਤੋਂ ਆਇਆ ਬੱਚਾ ਜਿਹੜਾ ਹੈ ਉਹ ਕਿੰਨਾ ਕੁ ਉਹ ਸਕੋਰ ਅਚੀਵ ਕਰ ਸਕਦਾ। ਉਹਦੀ ਕਪੈਸਿਟੀ ਨਹੀਂ ਹੈ ਕਿ ਉਹ 300, 350, 400 ਤੋਂ ਉੱਪਰ ਜਾ ਸਕੇ, ਤੇ ਉਹਨੂੰ ਫਿਰ ਦੇਖਣਾ ਪੈਂਦਾ ਪ੍ਰੋਵਿੰਸ ਦੇ ਪ੍ਰੋਗਰਾਮ ਇਸ ਲਈ। ਹੁਣ ਪ੍ਰੋਵਿੰਸ ਜਿਹੜਾ ਉਹ ਫੈਡਰਲ ਨੂੰ ਫੋਲੋ ਕਰਦੇ ਕਰਦੇ ਇਹਨਾਂ ਨੇ ਪਿਛਲੀ ਵਾਰੀ ਪੂਰੇ ਸਾਲ ਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਕੋਈ ਡਰਾ ਨਹੀਂ ਕੱਢਿਆ ਕਿ ਜਿਹੜੇ ਬੱਚਾ ਇੱਥੇ ਪੜ੍ਹਿਆ, ਉਹਨੇ ਇੱਥੇ ਹੀ study ਕੀਤੀ, ਇੱਥੇ ਹੀ ਉਹਨੇ 1 ਸਾਲ ਦੀ ਜੌਬ ਕੀਤੀ, ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਕੁਆਲੀਫਾਈ ਹੁੰਦਾ। ਪਰ ਇਹਨਾਂ ਨੇ ਉਹਨੂੰ ਡਰਾ ਹੀ ਨਹੀਂ ਕੱਢਿਆ। That means ਕਿ ਜੇ ਉਹ ਬੱਚਾ ਇੱਥੇ ਆ ਕੇ ਪੜ੍ਹ ਰਿਹਾ, study ਕਰ ਰਿਹਾ, ਉਹਨੂੰ ਉਹਦਾ ਕੋਈ ਐਡਵਾਂਟੇਜ ਨਹੀਂ ਮਿਲ ਰਿਹਾ। ਤੇ ਪ੍ਰੋਵਿੰਸ ਦੇ ਪ੍ਰੋਗਰਾਮ ਜਿਹੜੇ ਨੇ ਉਹ ਤੇ ਫੈਡਰਲ ਦੇ ਦੋਨੋਂ ਹੀ ਕਿੰਨੇ ਤੇ ਟਾਰਗੇਟਡ ਨੇ? ਸਕਿੱਲ ਟ੍ਰੇਡ, ਹੈਲਥ ਜਾਂ ਤੁਹਾਡਾ IT। ਮਤਲਬ ਇਹਨਾਂ ਤਿੰਨੋਂ ਤੋਂ ਇਲਾਵਾ ਜੇ ਅਸੀਂ ਦੇਖੀਏ ਤੇ 70% ਬੱਚੇ ਜਿਹੜੇ ਨੇ ਉਹ ਹੋਰ ਬਾਕੀ ਸਟਰੀਮਸ ਦੇ ਵਿੱਚ ਨੇ, ਜਿਹਦੇ ਚ ਮੈਨੇਜਮੈਂਟ, ਬਿਜ਼ਨਸ ਔਰ ਬਾਕੀ ਦੀਆਂ ਚੀਜ਼ਾਂ ਆਉਂਦੀਆਂ ਨੇ।
ਹੁਣ ਇਹਨਾਂ ਬੱਚਿਆਂ ਨੂੰ ਕਿੱਥੇ ਜਾਣਗੇ ਇਹ? ਜੇ ਇਹ ਬੱਚੇ ਓਨਟਾਰੀਓ ਔਰ BC ਵਿੱਚ ਹੀ ਜਾਣਗੇ ਤੇ ਇਹਨਾਂ ਲਈ PR ਦਾ ਜਿਹੜਾ ਹੈ ਉਹ ਪਾਥਵੇ ਨਜ਼ਰ ਹੀ ਨਹੀਂ ਆ ਰਿਹਾ। ਔਰ ਉਹ ਹੁਣ ਇੱਥੇ ਆ ਕੇ ਹੁਣ ਉਹ ਪਛਤਾ ਰਹੇ ਨੇ ਕਿ ਜੀ ਅਸੀਂ ਹੁਣ ਕੀ ਕਰੀਏ, ਸਾਡੇ ਕੋਲ ਕੋਈ ਆਪਸ਼ਨ ਨਹੀਂ ਬਣ ਰਹੀ। ਆਪਸ਼ਨ ਇਸ ਕਰਕੇ ਨਹੀਂ ਬਣ ਰਹੀ ਕਿਉਂਕਿ ਇਹ ਪ੍ਰੋਵਿੰਸ ਬਹੁਤ ਕੰਪੀਟੀਟਿਵ ਪ੍ਰੋਵਿੰਸਸ ਨੇ। ਹੁਣ ਇੱਥੇ ਬੱਚੇ ਆਉਂਦੇ ਆ, ਉਹ ਆ ਕੇ ਫਿਰ ਸਾਨੂੰ ਕਹਿੰਦੇ ਆ ਕਿ ਜੀ ਸਾਨੂੰ ਤੁਸੀਂ ਹੁਣ ਕੀ ਕਰਨਾ ਚਾਹੀਦਾ, ਸਾਨੂੰ ਕਾਲਜ ਚੇਂਜ ਕਰਵਾ ਦਿਓ, ਅਸੀਂ ਐਟਲਾਂਟਿਕ ਪ੍ਰੋਵਿੰਸ ਚਲੇ ਜਾਈਏ ਜਾਂ ਮੈਨੀਟੋਬਾ, ਸਸਕੈਚੁਅਨ ਜਾਂ ਅਲਬਰਟਾ ਸਾਨੂੰ ਦਵਾ ਦਿਓ, ਕਿਉਂਕਿ ਉਹ ਚੀਜ਼ ਇੱਥੇ ਆ ਕੇ ਉਹਨਾਂ ਨੂੰ ਚਾਨਣਾ ਹੁੰਦਾ।
ਮਤਲਬ ਭੇਡ ਚਾਲ ਜੀ ਇੱਕ ਤਰ੍ਹਾਂ ਦੀ ਬਣ ਜਾਂਦੀ, ਬਾਅਦ ਵਿੱਚ ਬੱਚਿਆਂ ਨੂੰ ਪਛਤਾਉਣਾ ਪੈਂਦਾ। ਕਹਿ ਸਕਦੇ ਹਾਂ ਕਿ ਜਾਣਕਾਰੀ ਦੀ ਕਮੀ ਹੈ ਨਾ, ਕਹਿ ਸਕਦੇ ਹਾਂ।
ਹਾਂਜੀ, ਤੇ ਉਹ ਹੁਣ ਇਸ ਚੀਜ਼ ਨੂੰ ਜਿਹੜੀ ਭੇਡ ਚਾਲ ਹੈ ਉਹ ਅਲਟੀਮੇਟਲੀ ਕੀ ਕਰ ਰਹੀ ਹੈ ਕਿ ਉਹਨਾਂ ਨੂੰ PR ਦੇ ਲਈ ਜਿਹੜਾ ਹੈ ਉਹ ਮਤਲਬ ਕਿ ਉਹਨਾਂ ਦਾ ਰੋਡ ਮੈਪ ਬਲੌਕ ਕਰ ਰਹੀ ਹੈ। ਤੇ ਇਹ ਹੈ ਕਿ ਸਾਡੇ ਕੋਲ ਹੁਣ ਜਿਹੜੇ ਵੀ ਬੱਚੇ ਆਉਂਦੇ ਹੈ ਉਹਨਾਂ ਦਾ ਇਹੀ ਹੁੰਦਾ ਕਿ ਜੀ ਸਾਨੂੰ ਓਨਟਾਰੀਓ ਤਾਂ ਗੱਲ ਨਹੀਂ ਬਣੇਗੀ, BC ਸਾਡੀ ਗੱਲ ਨਹੀਂ ਬਣੇਗੀ, ਤੁਸੀਂ ਹੁਣ ਕਾਲਜ ਚੇਂਜ ਕਰਾ ਦਿਓ। ਉਹਨਾਂ ਕੋਲ ਆਪਸ਼ਨ ਰਹਿੰਦੀ ਹੈ ਕਾਲਜ ਚੇਂਜ ਕਰਨ ਦੀ, ਤੇ ਉਹ ਪਰ ਇਹ ਚੀਜ਼ ਜਿਹੜੀ ਹੈ ਉਹਨਾਂ ਨੂੰ ਕਈਆਂ ਨੂੰ ਨਹੀਂ ਪਤਾ ਹੁੰਦੀ। ਤੇ ਇਹ ਚੀਜ਼ ਜਿਹੜੀ ਉਹ ਉਹਨਾਂ ਨੂੰ ਉਹ ਇੱਥੇ ਆ ਕੇ ਐਕਸਪਲੋਰ ਉਹਨਾਂ ਨੂੰ ਕਰਨਾ ਚਾਹੀਦਾ ਔਰ ਉੱਥੇ ਬੈਠ ਕੇ ਵੀ ਕਰਨਾ ਚਾਹੀਦਾ ਕਿ ਉਹ ਸ਼ੁਰੂ ਤੋਂ ਹੀ ਉਹਨਾਂ ਕਾਲਜਸ ਦੇ ਵਿੱਚ ਜਾਣ ਜਿੱਥੇ ਉਹਨਾਂ ਦਾ PR ਦਾ ਰੋਡ ਮੈਪ ਬਣੇ। ਉਹ ਇੱਥੇ ਸਿਰਫ ਪੜ੍ਹਨ ਤਾਂ ਆ ਨਹੀਂ ਰਹੇ, ਕੰਮ ਕਰਨ ਆ ਨਹੀਂ ਰਹੇ, ਉਹ ਪਰਮਾਨੈਂਟ ਰੈਜ਼ੀਡੈਂਸੀ ਲਈ ਆ ਰਹੇ ਇੱਥੇ।
ਜੀ ਜੀ ਜੀ, ਆਖਰ ਦੇ ਵਿੱਚ ਕੀ ਸਟੂਡੈਂਟਸ ਨੂੰ ਮੈਸੇਜ ਦੇਣਾ ਚਾਹੋਗੇ, ਕਿਉਂਕਿ ਬਹੁਤ ਸਾਰੇ ਚਾਹਵਾਨ ਹੈ ਕੈਨੇਡਾ ਦੇ ਵਿੱਚ study ਕਰਨਾ ਚਾਹੁੰਦੇ, ਕੀ ਉਹਨਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹਨਾਂ ਨੂੰ ਇੱਕ ਚੀਜ਼ ਥੋੜੀ ਜਿਹੀ ਜ਼ਰੂਰ ਮੈਂ ਕਵਾਂਗਾ ਕਿ ਇੱਥੇ ਲੋੜ ਹੈ ਇਹਨਾਂ ਨੂੰ ਮਤਲਬ ਬਿਜ਼ਨਸ ਵਾਲੇ ਬੰਦਿਆਂ ਦੀ ਲੋੜ ਨਹੀਂ ਹੈ ਕਿ ਜਿਹੜੇ ਇੱਥੇ ਬਿਜ਼ਨਸ ਮੈਨੇਜਮੈਂਟ ਕਰਨ ਆ ਰਹੇ ਹੈ, ਠੀਕ ਹੈ। ਉਹਨਾਂ ਨੂੰ ਲੋੜ ਹੈ ਸਕਿੱਲ ਟ੍ਰੇਡ ਦੇ ਲੋਕਾਂ ਲਈ, ਉਹਨਾਂ ਨੂੰ ਲੋੜ ਹੈ ਹੈਲਥ ਕੇਅਰ ਦੇ ਵਿੱਚ, ਉਹ ਵੀ ਕੋਈ ਸੀਨੀਅਰ ਪੋਸਟ ਨਹੀਂ ਇਹਨਾਂ ਨੂੰ ਚਾਹੀਦੀ। ਇਹ ਜਿਹੜੇ ਪਿਕ ਕਰਦੇ ਨੇ, ਇਹ ਪਿਕ ਕਰਦੇ ਨੇ ਜਿਹੜੀਆਂ ਕਿ ਜੂਨੀਅਰ ਪੋਜੀਸ਼ਨਸ ਹੁੰਦੀਆਂ ਨੇ, ਅਸਿਸਟੈਂਟ ਹੋ ਗਈਆਂ ਹਨਾ, ਇਦਾਂ ਹੀ ਜਿਹੜੀਆਂ। ਪਲੱਸ ਇੱਕੋ ਚੀਜ਼ ਹੈ ਜਿਹਦੇ ਚ ਹਾਈਲੀ ਕੰਪੀਟੀਟਿਵ ਰਹਿੰਦਾ, ਉਹ ਰਹਿੰਦਾ IT the field, ਜਿਹਦੇ ਚ ਜਿਹੜੇ ਕਿ ਟੈਕਨੀਕਲ ਬੰਦੇ ਆਉਂਦੇ ਆ ਜਾਂ IT ਦੇ ਬੰਦੇ ਆਉਂਦੇ ਆ। ਤੇ ਹੁਣ ਬੱਚਿਆਂ ਨੂੰ ਉੱਥੋਂ ਬੈਠ ਕੇ ਹੀ ਡਿਸਾਈਡ ਕਰਨਾ ਚਾਹੀਦਾ ਕਿ ਵੀ ਉਹ ਟ੍ਰੇਡ ਵਿੱਚ ਜਾਣ ਜਾਂ ਹੈਲਥ ਵਿੱਚ ਜਾਣ, ਉਹਨਾਂ ਦੀ ਆਪਣੀ ਚੋਇਸ ਦੇ ਹਿਸਾਬ ਨਾਲ, ਤਾਂ ਕਿ ਅੱਗੋਂ ਉਹਨਾਂ ਦਾ ਪਾਥਵੇ ਜਿਹੜਾ ਹੈ PR ਲਈ ਉਹ ਥੋੜਾ ਮਤਲਬ ਥੋੜਾ ਸਮੂਥ ਹੋ ਜੇ। ਜਿਹੜਾ ਕਿ ਉੱਥੇ ਆਂਦਾ ਤੇ ਉਹ ਕਹਿੰਦਾ ਜੀ ਮੈਂ ਤਾਂ ਬਿਜ਼ਨਸ ਲਿੱਤਾ, ਇੰਟਰਨੈਸ਼ਨਲ ਬਿਜ਼ਨਸ ਲਿੱਤਾ, ਡਸਨਟ ਮੈਟਰ, ਉਹ ਤੁਹਾਨੂੰ ਹੈਲਪ ਨਹੀਂ ਕਰ ਰਿਹਾ PR ਲਈ, ਉਹ ਤਾਂ ਸਿਰਫ ਤੁਹਾਨੂੰ ਕਿ ਵੀ ਹੋਰ ਕੁਝ ਨਹੀਂ ਮਿਲ ਰਿਹਾ ਤੇ ਤੁਸੀਂ ਇਹ ਲੈ ਲਿਆ, ਹਨਾ, ਇਦਾਂ ਦਾ ਕੰਮ ਚੱਲ ਰਿਹਾ।
ਔਰ ਫਿਰ ਜੇ ਇੱਥੇ ਆ ਕੇ ਵੀ ਮੌਕਾ ਮਿਲਦਾ ਤੇ ਬੱਚਾ ਸੋਚੇ ਕਿ ਮੈਂ ਇਹਨੂੰ ਕੰਟੀਨਿਊ ਕਰਨਾ ਕਿ ਮੈਂ ਕਿਸੇ ਹੋਰ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਬੈਟਰ ਫਿਟ ਕਰ ਸਕਦਾ। ਜਿਹੜੀ ਹੈ ਉਹਨਾਂ ਨੂੰ ਦੱਸੀ ਨਹੀਂ ਜਾਂਦੀ, ਸਮਝਾਈ ਨਹੀਂ ਜਾਂਦੀ, ਉਹਨਾਂ ਨੂੰ ਬਸ ਓਨਟਾਰੀਓ ਔਰ BC ਵੱਲ ਤੋਰ ਲਿਆ ਜਾਂਦਾ ਤੇ ਉਹ ਵੀ ਆਪ ਵੀ ਉਹ ਜਾਣਾ ਚਾਹੁੰਦੇ ਹੁੰਦੇ ਹੈ ਤੇ ਉਹ ਇੱਕ ਸਮਝ ਲਓ ਕਿ ਇਸ ਕੰਬੀਨੇਸ਼ਨ ਦੇ ਨਾਲ ਅਲਟੀਮੇਟਲੀ ਬੱਚਿਆਂ ਦਾ ਨੁਕਸਾਨ ਹੁੰਦਾ।
ਜੀ, ਤੇ ਇੱਕ ਆ ਵੀ ਕਿਹਾ ਗਿਆ ਕਿ study ਪਰਮਿਟ ਵਾਲਿਆਂ ਦੇ ਜਿਹੜੇ ਸਪਾਊਸ ਵੀਜ਼ੇ ਵੀ ਬੰਦ ਕੀਤੇ ਜਾ ਰਹੇ ਨੇ, ਕੀ ਮਤਲਬ ਕੀ ਕਾਰਨ ਕੀ ਹੈ ਇਹਦਾ?
ਹਾਂ, ਉਹਦਾ ਬੇਸਿਕ ਕਾਰਨ ਇਹ ਹੈ ਕਿ ਜਦੋਂ study, ਇੱਕ ਤਾਂ ਇਹਨਾਂ ਨੇ study ਦੇ ਜਿਹੜੇ ਨੇ ਉਹ study ਵੀਜ਼ਾ ਦੀ ਜਿਹੜੇ ਕੋਟਾ ਹੈ ਉਹੀ 35% ਰਿਡਿਊਸ ਕਰਤਾ, 35%।
ਹੂੰ ਹੂੰ
ਉਹ 35% ਰਿਡਿਊਸ ਇਹ ਕੀਤਾ ਕਿ ਉਹ ਜ਼ਿਆਦਾ ਬੱਚੇ ਹੁਣ ਨਹੀਂ ਚਾਹੁੰਦੇ ਕਿ ਇੱਥੇ ਆਉਣ। ਉਹ ਉਹਦੇ ਨਾਲ ਨਾਲ ਹੋਰ ਲੋਕਾਂ ਨੂੰ ਰੋਕਣ ਲਈ, ਮਤਲਬ ਜਿਹੜੇ ਹੁਣ study ਦੇ ਨਾਲ ਜਿਹੜੇ ਬਾਕੀ ਓਪਨ ਵਰਕ ਪਰਮਿਟ ਤੇ ਬੱਚੇ ਆ ਜਾਂਦੇ ਸੀ ਨਾਲ ਸਪਾਊਸ ਦਾ, ਤੇ ਉਹਨਾਂ ਨੂੰ ਰੋਕਣ ਦੇ ਲਈ ਇੱਕ ਹੋਰ ਆ ਗਿਆ ਕਿ ਵੀ ਇਹ ਵੀ ਕਰ ਦਿਓ ਤਾਂ ਕਿ ਜ਼ਿਆਦਾ ਜ਼ਿਆਦਾ ਬੱਚੇ ਅਜੇ ਨਾ ਆਉਣ ਕੈਨੇਡਾ ਦੇ ਵਿੱਚ। ਰੀਜ਼ਨ ਬੀਇੰਗ ਕਿ ਵੀ ਅਕਮੋਡੇਸ਼ਨ ਦੀ ਬਹੁਤ ਵੱਡੀ ਕਮੀ ਹੋਈ ਹੋਈ ਹੈ, ਜੌਬਸ ਜਿਹੜੀ ਹੈ ਉਹ ਘੱਟ ਹੋਈਆਂ ਹੋਈਆਂ ਨੇ। ਹੁਣ ਉਹ ਬੱਚੇ ਜਿਹੜੇ ਇੱਥੇ ਆ ਕੇ ਜੇ ਕਰਨਗੇ ਕਿ ਜੇ ਇੰਨੇ ਸਾਰੇ ਬੱਚੇ ਲੈ ਆਉਣਗੇ ਤੇ ਉਸ ਤੋਂ ਬਾਅਦ ਉਹ ਜੇ ਕੰਮ ਨਹੀਂ ਮਿਲੇਗਾ ਤੇ ਫਿਰ ਕ੍ਰਾਈਮ ਰੇਟ ਹੀ ਵਧਣਾ ਬੇਸਿਕਲੀ, ਜਿਹੜਾ ਕਿ ਹੁਣ ਸਾਲ ਡੇਢ ਚ ਅਸੀਂ ਉਹ ਮਤਲਬ ਉਹਦੀ ਉਹ ਬਹੁਤ ਜ਼ਿਆਦਾ ਵੱਧ ਚੁੱਕਾ।
ਜੀ, ਤੁਹਾਨੂੰ ਲੱਗਦਾ ਕਿ ਜੋ ਕੈਨੇਡਾ ਸਰਕਾਰ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਕਿ 2 ਸਾਲ ਦੇ ਲਈ ਵੀਜ਼ਿਆਂ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਇੰਟਰਨੈਸ਼ਨਲ ਸਟੂਡੈਂਟਸ ਤੇ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਨਿਰਾਸ਼ਾ ਜਿਹੜੀ ਨਾ ਸਟੂਡੈਂਟਸ ਦੇ ਵਿੱਚ ਪਾਈ ਜਾਵੇਗੀ, ਵੱਡਾ ਝਟਕਾ ਲੱਗੇਗਾ? ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਪੰਜਾਬੀ ਨੌਜਵਾਨਾਂ ਦੀ ਗੱਲ ਕਰੀਏ ਕੈਨੇਡਾ ਜਾਂਦੇ ਆ, ਕੀ ਲੱਗਦਾ ਕਿ ਉਹਨਾਂ ਨੌਜਵਾਨਾਂ ਨੂੰ ਕਿਹੋ ਜਿਹੀਆਂ ਜਿਹੜੀਆਂ ਚੀਜ਼ਾਂ ਸਫਰ ਕਰਨੀਆਂ ਪਵੇਗੀਆਂ?
ਤੁਸੀਂ ਜਿਹੜਾ ਤੁਸੀਂ ਦੇਖੋ, ਉੱਪਰੋਂ ਕੋਈ ਚੀਜ਼ ਹੋਰ ਤਰ੍ਹਾਂ ਦਿਖਦੀ ਹੈ ਪਰ ਅੰਦਰ ਜਿਹੜੀ ਚੀਜ਼ ਹੈ ਉਹ ਇੱਕ ਹੋਰ ਉਹਦੀ ਡਿਫਰੈਂਟ ਸਟੋਰੀ ਹੈ। ਉਹ ਇੱਥੇ ਆ ਕੇ ਜਦੋਂ ਉਹ ਜਗ੍ਹਾ ਜਗ੍ਹਾ ਤੇ ਵਿਚਾਰੇ ਬੈਗ ਕਰਦੇ ਸੀ ਕਿ ਸਾਨੂੰ ਜੌਬ ਦੇ ਦਿਓ, ਸਾਨੂੰ ਜੌਬ ਦੇ ਦਿਓ, ਔਰ ਉਹਨਾਂ ਨੂੰ ਉਹ ਜੌਬ ਨਹੀਂ ਮਿਲਦੀਆਂ ਸੀਗੀਆਂ ਤੇ ਉਹਨਾਂ ਕੋਲ ਆਪਣੇ ਰੈਂਟ ਪੇ ਕਰਨ ਵਾਸਤੇ ਪੈਸੇ ਨਹੀਂ ਹੈ। ਉਹਨਾਂ ਕੋਲ ਉਹ ਸੋਚ ਕੇ ਇਹ ਆਉਂਦੇ ਆ ਕਿ ਜੀ ਅਸੀਂ ਬਸ ਪਹਿਲੇ ਸਮੈਸਟਰ ਦੀ ਫੀਸ ਦੇਤੀ ਜਾਂ ਪਹਿਲੇ ਸਾਲ ਦੀ ਫੀਸ ਦੇਤੀ, ਅੱਗੋਂ ਅਸੀਂ ਖਰਚਾ ਵੀ ਕੱਢਾਂਗੇ, ਅੱਗੋਂ ਆਪਾਂ ਆਪਣੇ ਕਾਲਜ ਦੇ ਪੈਸੇ ਵੀ ਜੋੜਾਂਗੇ, ਹਨਾ, ਸੈਕੰਡ ਈਅਰ ਵਾਸਤੇ। ਪਰ ਉਹ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਉਹ ਇੱਕ ਉਹਨਾਂ ਨੂੰ ਇਹ ਨਜ਼ਰ ਆ ਰਿਹਾ ਕਿ ਸਾਡਾ ਉਹਨਾਂ ਨੇ ਰੋਕਤਾ, ਸਾਨੂੰ ਜਾਣ ਨਹੀਂ ਦਿੱਤਾ, ਪਰ ਇਹ ਦੇਖੋ ਨਾਲ ਨਾਲ ਕਿ ਜਿਹੜੇ ਆ ਗਏ ਆ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੈ।
ਜੀ ਜੀ ਜੀ।
ਸੋ ਜੇ ਗੱਲ ਕਰਦੇ ਹਾਂ ਆਪਾਂ ਇਮੀਗ੍ਰੇਸ਼ਨ ਕੰਸਲਟੈਂਟ ਦੀ, ਬਹੁਤ ਵਿਸ਼ਵਾਸ ਹੁੰਦਾ ਇਹਨਾਂ ਨੂੰ, ਇਹਨਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਆ, ਪੈਸੇ ਦਿੰਦੇ ਆ, ਲੱਖਾਂ ਫੀਸਾਂ ਦੇ ਕੇ ਜਿਹੜੇ ਬਾਹਰ ਜਾਂਦੇ ਆ। ਲੱਗਦਾ ਕਿ ਕਿਹਾ ਜਾਂਦਾ ਇਹਨਾਂ ਦੇ ਕੰਸਲਟੈਂਟ ਦੇ ਵੱਲੋਂ ਕਿ ਵੀਜ਼ਾ ਲੱਗਣ ਤੋਂ ਬਾਅਦ ਹੀ ਅਸੀਂ ਪੈਸੇ ਲਵਾਂਗੇ। ਹੁਣ ਅਜਿਹੇ ਹਾਲਾਤ ਪੈਦਾ ਹੋ ਗਏ ਆ ਕਿ ਹੁਣ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਆ, ਉਹਨਾਂ ਨੂੰ ਅਜਿਹਾ ਕਹਿਣਾ ਪਵੇਗਾ ਕਿ ਪਹਿਲਾਂ ਫੀਸ ਦਿਓ, ਫਿਰ ਹੀ ਜਿਹੜਾ ਵੀਜ਼ਾ ਤੁਹਾਡਾ ਲੱਗੇਗਾ ਜਾਂ ਇਹਦਾ ਪ੍ਰੋਸੈਸ ਸ਼ੁਰੂ ਕਰਵਾਵਾਂਗੇ। ਕੀ ਲੱਗਦਾ ਕਿ ਉਹਨਾਂ ਦੇ ਉੱਤੇ ਕੀ ਅਸਰ ਪਵੇਗਾ ਇਮੀਗ੍ਰੇਸ਼ਨ ਕੰਸਲਟੈਂਟ?
ਬੇਸਿਕਲੀ ਕਾਲਜ ਜਿਹੜੇ ਨੇ ਉਹ ਕਾਫੀ ਹੈਵੀ ਕਮਿਸ਼ਨ ਦਿੰਦੇ ਆ, ਖਾਸ ਕਰਕੇ ਜਿਹੜੇ ਇਹ ਪਬਲਿਕ ਪ੍ਰਾਈਵੇਟ ਜਿਹੜੇ ਅਲਾਇੰਸ ਵਾਲੇ ਕਾਲਜ ਸੀਗੇ, ਇਹ ਬਹੁਤ ਹੈਵੀ ਕਮਿਸ਼ਨ ਦਿੰਦੇ ਸੀ। ਹੁਣ ਜੇ ਇਹ ਬੰਦ ਹੋ ਗਏ ਨੇ ਤੇ ਕਾਲਜ ਦੀ ਜਿਹੜੀ ਪਬਲਿਕ ਕਾਲਜ ਵਾਲੇ ਜਿਹੜੀਆਂ ਨੇ, ਉਹ ਲਿਮਟਿਡ ਕਮਿਸ਼ਨ ਸ਼ੇਅਰ ਕਰਦੇ ਆ। ਉਹ ਇੰਨਾ ਕੁ ਪੈਸਾ ਹੁੰਦਾ ਸੀ ਕਿ ਇਹਨਾਂ ਨੂੰ ਉਹਨਾਂ ਕੋਲੋਂ ਪੈਸਾ ਲੈਣ ਦੀ ਲੋੜ ਹੀ ਨਹੀਂ ਸੀ ਪੈਂਦੀ ਬੱਚਿਆਂ ਨੂੰ।
ਜੀ ਜੀ ਜੀ
ਤੇ ਹੁਣ ਇਹ ਹੈ ਵੀ ਥੋੜਾ ਪ੍ਰੋਸੈਸਿੰਗ ਚਾਰਜੇਸ ਵਧਾ ਦੇਣਗੇ,
ਹੂੰ ਜੀ
ਜਿਹੜੇ ਕਿ ਪਹਿਲੇ ਨਹੀਂ ਲੈਂਦੇ ਸੀ। ਇੰਨਾ ਕੁ ਹੋ ਸਕਦਾ, ਇਸ ਤੋਂ ਜ਼ਿਆਦਾ ਤਾਂ ਉਹ ਲੈ ਵੀ ਨਹੀਂ ਸਕਦੇ, ਕਿਉਂਕਿ ਕੰਪੀਟੀਸ਼ਨ ਤਾਂ ਹੁਣ ਵੀ ਰਹਿਣਾ ਹੀ ਹੈ।
ਹੂੰ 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 ਜੀ ਜੀ
ਇਹਨਾਂ ਨੇ ਮਤਲਬ ਵਿਦਆਊਟ ਮਤਲਬ ਸੈਂਸ ਕੀਤੇ ਆ ਪ੍ਰੋਬਲਮ ਨੂੰ, ਤੇ ਇਹਨਾਂ ਨੇ ਇਸ ਚੀਜ਼ ਨੂੰ ਲਿੰਗਰ ਕੀਤਾ 3 ਸਾਲ, 4 ਸਾਲ। ਇਹ ਦੇਖ ਰਹੇ ਨੇ ਕਿ ਹੌਲੀ ਹੌਲੀ ਪ੍ਰੋਬਲਮ ਵੱਧ ਰਹੀ ਹੈ। ਪਹਿਲੇ ਬੱਚੇ ਸੀਗੇ, ਉਹ ਕੱਲਾ ਬੱਚਾ ਆਉਂਦਾ ਸੀ, ਕੱਲਾ ਰੂਮ ਲੈਂਦਾ ਸੀ, ਰਾਈਟ? ਤੇ ਕਈ ਤਾਂ ਇੱਕ ਰੂਮ ਦਾ ਸੈੱਟ ਲੈਂਦਾ ਸੀ ਬੱਚਾ, ਹਨਾ, ਉੱਥੇ ਆ ਕੇ ਪੜ੍ਹਦਾ ਸੀ।
ਹੂੰ ਹੂੰ
ਉਹੀ ਚੀਜ਼ ਕਰਦੇ ਕਰਦੇ ਉਹ ਹੁਣ ਇੱਕ ਰੂਮ ਤੇ ਚਲਾ ਗਿਆ।
ਹੂੰ ਹੂੰ
ਫਿਰ ਇੱਕ ਸਾਲ ਬਾਅਦ ਉਹ ਇੱਕ ਰੂਮ ਦੀ ਬਜਾਏ ਦੋ ਰੂਮ, ਇੱਕ ਰੂਮ 'ਚ ਦੋ ਬੰਦੇ ਸ਼ੇਅਰ ਕਰਨ ਲੱਗ ਗਏ। ਹੌਲੀ ਹੌਲੀ ਰੈਂਟ ਏਦਾਂ ਹੋ ਗਿਆ ਕਿ ਉਹ ਤਿੰਨ ਬੰਦਿਆਂ ਤੇ ਚਲਾ ਗਿਆ, ਤੇ ਹੁਣ ਚਾਰ ਚਾਰ, ਤੇ ਉਹ ਚਾਰ ਬੰਦਿਆਂ ਦਾ ਵੀ ਏਦਾਂ ਸੀਨ ਹੈ ਕਿ ਵੀ ਲੈਂਡਲੋਰਡ ਨੂੰ ਕਿਹਾ ਹੁੰਦਾ ਕਿ ਦੋ ਬੰਦੇ ਰਹਿ ਰਹੇ ਆ, ਤੇ ਅੰਦਰ ਖਾਤੇ ਰਾਤ ਨੂੰ ਚਾਰ ਚਾਰ ਬੰਦੇ ਵੜੇ ਹੁੰਦੇ ਆ।
ਹੂੰ ਹੂੰ ਹੂੰ
ਤੇ ਉਹ ਹੁਣ ਮਤਲਬ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ, ਔਰ ਸੈਕੰਡਲੀ ਜਦੋਂ ਤੁਸੀਂ ਉਹਨਾਂ ਲਈ ਜੌਬ ਨਹੀਂ ਹੋਏਗੀ, ਰੈਂਟ ਜ਼ਿਆਦਾ ਹੋਣਗੇ, ਤੇ ਇਹ ਬੱਚੇ ਜਿਹੜੇ ਆਣਗੇ ਇਹ ਕ੍ਰਾਈਮ ਵੱਲ ਨੂੰ ਅਟਰੈਕਟ ਕਿਉਂ ਨਹੀਂ ਹੋਣਗੇ? ਕਿਉਂਕਿ ਇਹ ਕੋਈ ਸਾਰੇ ਬਹੁਤ ਅਮੀਰ ਬੰਦੇ ਘਰਾਂ ਦੇ ਬੱਚੇ ਨਹੀਂ ਹੈਗੇ। ਇਹ ਤਾਂ ਮਤਲਬ ਜਿੰਨਾ ਵੀ ਉਹਨਾਂ ਨੇ ਕਿਤੋਂ ਵੀ ਅਰੇਂਜ ਕਰਕੇ ਕਈਆਂ ਨੇ, ਮਤਲਬ ਮੋਰ ਦੈਨ 50% ਮੈਂ ਕਹਾਂਗਾ ਕਿ ਵੀ ਅਰੇਂਜ ਕਰਕੇ ਕਿਤੋਂ ਕਿਤੋਂ ਜਾਂ ਜ਼ਮੀਨ ਵੇਚ ਕੇ ਜਾਂ ਕੁਝ ਕਰਕੇ, ਐਸੈਟ ਡਿਸਪੋਜ਼ ਆਫ ਕਰਕੇ ਇਹਨਾਂ ਨੂੰ ਭੇਜਿਆ ਹੁੰਦਾ। ਤੇ ਇਹਨਾਂ ਤੇ ਪ੍ਰੈਸ਼ਰ ਕਿੰਨਾ ਹੁੰਦਾ ਜਦੋਂ ਆਉਂਦੇ ਨੇ, ਤੇ ਇਸ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਜਿਹੜੇ ਉਹ ਗੈਂਗਸਟਰ ਜਾਂ ਇਹੋ ਜਿਹੇ ਬੰਦੇ ਆਪਰੇਟ ਕਰਦੇ ਨੇ, ਗੱਡੀਆਂ ਚੋਰੀ ਕਰਨ ਵਾਲੇ ਜਾਂ ਹੋਰ ਇਹੋ ਜਿਹੇ ਕੰਮ ਕਰਨ ਵਾਲੇ, ਉਹ ਇਹਨਾਂ ਨੂੰ ਈਜ਼ੀਲੀ ਇਹ ਟਾਰਗੇਟ ਬਣ ਜਾਂਦੇ ਨੇ ਉਹਨਾਂ ਦਾ। ਤੇ ਕ੍ਰਾਈਮ ਤਾਂ ਜਿਹੜਾ ਹੈ ਉਹ ਇਸ ਕਰਕੇ ਜਿਹੜਾ ਹੈ ਉਹ ਜ਼ਿਆਦਾ ਇਨਕਰੀਜ਼ ਹੋਇਆ ਲਾਅ ਐਂਡ ਆਰਡਰ।
ਜੀ ਜੀ
ਤੇ ਪਲੱਸ ਤੁਹਾਨੂੰ ਹਾਊਸਿੰਗ ਦਾ ਤਾਂ ਦੱਸ ਹੀ ਰਿਹਾ ਕਿ ਇੰਨੀ ਇੰਨੀ ਉਹਨਾਂ ਕੋਲ ਕਪੈਸਿਟੀ ਹੈ ਨਹੀਂ ਜਿੰਨੇ ਉਹਨਾਂ ਨੇ ਬੰਦੇ ਅੰਦਰ ਵਾੜ ਲਏ।
ਜੀ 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 ਬਹੁਤ ਬਹੁਤ ਸ਼ੁਕਰੀਆ ਵਧੇਰੇ ਜਾਣਕਾਰੀ ਲਈ, ਕਿਉਂਕਿ ਅੱਜ ਕੱਲ੍ਹ ਦੇ ਸਟੂਡੈਂਟਸ ਨੂੰ ਨੌਲੇਜ ਨਹੀਂ ਹੁੰਦੀ। ਸੋ ਬੜੀ ਚੰਗੀ ਤੁਸੀਂ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ। ਹੋਪ ਕਰਦੇ ਹਾਂ ਕਿ ਸਟੂਡੈਂਟਸ ਇਸ ਫੋਨ ਨੂੰ ਜ਼ਰੂਰ ਸੁਣਨ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
Thank you very much ਜੀ, ਮੈਨੂੰ ਤੁਸੀਂ ਮੌਕਾ ਦਿੱਤਾ ਕਿ ਮੈਂ ਐਕਸਪਲੇਨ ਕਰ ਪਾਵਾਂ ਕਿ ਵੀ ਕਿੱਦਾਂ ਉਹ ਆਪਣੇ ਇੱਕ ਫਿਊਚਰ ਨੂੰ ਜਿਹੜੇ ਨੇ ਉਹ ਇੱਕ ਸੇਧ ਦੇ ਸਕਦੇ ਆ। So nice of you, thank you ਜੀ।
ਜੀ, thank you ਜੀ।